ਠੀਕ ਆ, ਪਾਰਟੀ ਨੇ ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਮੁੱਦੇ ਟਿੱਪਣੀ ਕਰ ਦਿੱਤੀ ਹੈ। ਕਾਨੂੰਨੀ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤਾਂ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ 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 ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ? ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਜੋ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ।
ਇਸ ਇਹਦੇ ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇਦਾਂ ਦੇ ਆਪਸ ਚ ਭਾਈਚਾਰੇ ਚ ਜਾਂ ਅਹ, ਦੋ ਥਾਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੂਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਹੋ? ਭਾਜਪਾ
ਮੈਂ ਕੱਲੇ
ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰਦੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਏਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਅੱਛਾ ਸੋ ਸਰ, ਅਹ ਜਿਵੇਂ ਬੀਜੇਪੀ ਹੈ, ਇੱਕ ਰਾਸ਼ਟਰ ਤੇ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਵੀ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ ਕੰਗਨਾ ਰਣੌਤ ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ ਕੀਤਾ ਜਾਵੇ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਠੀਕ ਕੀ ਵੈਸੇ ਕੰਗਨਾ ਨੂੰ ਸਹੀ ਮੰਨਦੇ ਹੋ?
ਨਹੀਂ, ਮੈਂ ਕਹਿੰਦਾ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਏਦਾਂ ਦੀ ਨਹੀਂ ਕਰਨੀ। ਹਾਂ, ਮੈਂ ਪਾਰਟੀ
ਉਹਦਾ ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਦੇ ਵਿੱਚ ਵੱਡਾ?
ਨਹੀਂ, ਦੇਖੋ, ਇਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It is it never changes. ਹਾਂ, ਕੰਗਣਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਣਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਣਾ ਦਾ ਤਾਂ।
ਸੋ ਸਾਹਿਬ, ਆਖਰੀ ਸਵਾਲ, ਬੀਜੇਪੀ ਨੂੰ ਕੀ ਆਸ ਆ ਪੰਜਾਬ ਤੋਂ?
ਹੈਂ? ਹਾਂਜੀ।
ਬੀਜੇਪੀ ਨੂੰ ਕੀ ਆਸ ਆ ਪੰਜਾਬ ਤੋਂ? ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ, ਵੱਡੀ ਹੈ, ਵਿਧਾਨ ਸਭਾ 'ਚ ਵੀ ਬੜੇ ਵੱਡੇ ਵੱਡੇ ਦਾਅਵੇ ਸੀ, ਅੱਗੋਂ ਕੀ ਆਸ?
ਜੀ ਜੀ ਬੀਜੇਪੀ, ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਦੇਖੋ ਦੇਖੋ, ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ। ਇੱਥੇ ਕਈ ਕੰਬੀਨੇਸ਼ਨ ਪਰਮੂਟੇਸ਼ਨਸ ਬਣਦੇ ਹੈਗੇ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮ ਲਈ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਇੰਸ ਕਰ ਲਓ। ਡਰੇ ਪਿਆ ਨਾ।
ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੀ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਪਰਸੈਂਟੇਜ ਆਫ ਵੋਟ। ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ ਉੱਨੀ ਸੌ ਅੱਸੀ ਚ ਬੀਜੇਪੀ ਦੀ ਸਥਾਪਨਾ ਹੋਈ ਆ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਆ ਨਾ। ਸੋ ਆਪਾਂ ਤਾਂ ਕਦੀ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, ਜਾਂ सीखता है ਜਾਂ जीतता है।"
ਅੱਛਾ,
ਸਾਡਾ ਤਾਂ ਇਹੀ ਹੈ ਬਸ, ਜਾਂ ਸਿੱਖਣਾ ਜਾਂ ਜਿੱਤਣਾ।
ਬਾਈ ਇਲੈਕਸ਼ਨ ਕਦੋਂ ਤੱਕ ਹੋ ਸਕਦੀ ਆ ਔਰ ਭਾਜਪਾ ਕੀ ਸਾਰੀਆਂ ਬਾਈ ਇਲੈਕਸ਼ਨ ਤੇ ਚੋਣਾਂ ਲੜੇਗੀ?
ਹਾਂ, ਭਾਜਪਾ ਕਿਉਂ ਨਹੀਂ ਲੜੂਗੀ? ਭਾਜਪਾ ਨੈਸ਼ਨਲ ਪਾਰਟੀ ਹੈ, ਚਾਰੇ ਬਾਈ ਇਲੈਕਸ਼ਨ ਲੜੇਗੀ, ਬਿਲਕੁਲ ਲੜੇਗੀ।
ਜਿਹੜੇ ਜਿਹੜੇ ਭਾਜਪਾ ਦੇ ਵਿੱਚ ਕਾਂਗਰਸ ਤੋਂ ਆਏ ਹੋਏ ਨੇ ਜਾਂ ਅਕਾਲੀ ਦਲ ਤੋਂ ਆਏ ਹੋਏ ਨੇ, ਭਾਜਪਾ ਨੂੰ ਉਹਨਾਂ ਤੇ ਭਰੋਸਾ ਹੈ?
ਦੇਖੋ, ਪਾਰਟੀ ਜੋ ਵੀ ਸਟੈਪ ਲੈਂਦੀ ਆ, ਸੋਚ ਸਮਝ ਕੇ ਲੈਂਦੀ ਆ। ਜਿਹੜੇ ਲੋਕ ਆਏ ਆ, ਕੁਝ ਚਲੇ ਗਏ ਆ, ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮਨ ਨਹੀਂ ਬਣਿਆ। ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ।
ਕੀ ਲੱਗਦਾ ਹੈ?
ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ। ਜਿਨ੍ਹਾਂ ਨੂੰ ਉਹ ਰੰਗ ਨਹੀਂ ਸੂਟ ਕਰਦਾ, ਉਹ ਜਾਈ ਜਾਂਦੇ ਆ ਬਸ।
ਸੂਦ ਸਾਹਿਬ ਆਏ ਨੇ ਤੇ ਤੁਹਾਡੇ ਪਿੱਛੇ ਕੋਈ ਤਸਵੀਰਾਂ ਲੱਗੀਆਂ ਨੇ, ਉਹ ਕਾਂਗਰਸ ਤੇ ਬੀਜੇਪੀ ਚ ਆਏ ਸੀ, ਪਰ ਉਹ ਲੱਭ ਨਹੀਂ ਰਹੇ।
ਜੀ।
ਮੈਂ ਤਸਵੀਰਾਂ ਨੂੰ ਦੇਖ ਰਿਹਾ।
ਚੰਡੀਗੜ੍ਹ ਮੀਟਿੰਗ ਆ ਜੀ, ਵੱਖ ਵੱਖ ਡਿਊਟੀਆਂ ਲੱਗੀਆਂ ਪ੍ਰਦੇਸ਼ 'ਚ, ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲੱਗੀਆਂ। ਇੱਦਾਂ ਹੀ ਸੂਦ ਸਾਹਿਬ ਦੀ ਇੱਥੇ ਲੱਗੀ,
ਜਿੱਦਾਂ ਮੈਂ ਹੁਣ ਆਪਣੇ ਮੇਰੇ ਉੱਥੇ ਮੀਟਿੰਗ ਹੋ ਰਹੀ ਹੈ ਹੁਸ਼ਿਆਰਪੁਰ, ਮੈਂ ਉੱਥੇ ਨਹੀਂ ਹੈਗਾ, ਮੈਂ ਇੱਥੇ ਆ। ਮੈਨੂੰ ਹੁਣ ਵੀ ਫੋਨ ਆਇਆ ਸੀ, ਤੁਸੀਂ ਆਏ ਨਹੀਂ। ਹਾਂਜੀ, ਸੋ ਅੱਜ ਬਹੁਤ ਖੁਸ਼ੀ ਵਾਲਾ ਦਿਨ ਆ ਜੀ।
ਫਤਿਹ ਜੰਗ ਜੀ ਦੀ ਤਰਨ ਤਾਰਨ ਲੱਗੀ, ਤੋਂ ਮੈਨੂੰ
ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤ ਹੋ। ਅੱਜ ਬਾਬਾ ਨਾਨਕ ਜੀ, ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਪਈ ਅੱਜ ਇੱਥੇ ਅਹ ਜਿੱਥੇ ਬਾਬਾ ਨਾਨਕ ਜੀ ਦੀ ਚਰਨ ਛੋਹ ਆ, ਇੱਥੇ ਅਹ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ, ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਆ ਤੇ ਬੜੀ ਖੁਸ਼ੀ ਆ।
ਜੇ ਇੱਕ ਮੈਸੇਜ ਨੋਟ ਕਰਿਓ, ਇੱਕ ਮੈਸੇਜ ਨੋਟ ਕਰਿਓ।
ਸਭ ਨੂੰ ਬਹੁਤ ਬਹੁਤ ਵਧਾਈ ਆ। ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਧਾਉਣ ਲਈ ਜਾਂ ਕਰਨੇ ਲਈ ਨਹੀਂ ਆ। ਪਾਰਟੀ ਦੀਆਂ ਕਮਿਟਮੈਂਟਸ ਨਾਲ ਲੋਕਾਂ ਨੂੰ ਜੋੜਨ ਲਈ ਸਾਡੇ ਵਰਕਰ ਲੋਕਾਂ ਕੋਲ ਜਾਣਗੇ, ਉਹਨਾਂ ਨੂੰ ਪਾਰਟੀ ਦੀਆਂ ਜੋ ਸਾਡੀਆਂ ਕਮਿਟਮੈਂਟਸ ਆ, ਜਿਹਨਾਂ ਤੇ ਪਾਰਟੀ ਆਧਾਰਿਤ ਹੋ ਕੇ ਚੱਲਦੀ ਆ, ਆਪਣੇ ਕੰਮਕਾਰ ਕਰਦੀ ਆ, ਸਰਕਾਰਾਂ ਬਣਾਉਂਦੀ, ਸਰਕਾਰ ਬਣਾ ਕੇ ਕੰਮ ਕਰਦੀ ਆ, ਉਹਦੇ ਨਾਲ ਪਾਰਟੀ ਨੂੰ ਜੋੜਨਾ। ਔਰ ਇਹ ਇੰਡੀਵਿਜੂਅਲ ਅਪਰੋਚ ਆ ਸਾਡੀ, ਕੋਈ ਇਹ ਤਾਂ ਕੋਈ ਤਾਮ ਝਾਮ ਵਾਲੀ ਆ ਗੱਲ ਨਹੀਂ ਆ, ਇਕੱਲੇ ਇਕੱਲੇ ਵਰਕਰ ਨੇ ਜਾਣਾ ਜਾਂ ਇਕੱਲੇ ਇਕੱਲੇ ਘਰਾਂ 'ਚ ਜਾਣਾ ਆ। ਤੇ ਮੈਨੂੰ ਬਹੁਤ ਉਮੀਦ ਆ ਕਿ ਬਟਾਲਾ ਯੂਨਿਟ ਬਹੁਤ ਅੱਛੀ ਪਰਫਾਰਮੈਂਸ ਦੇਗਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਘਰ ਘਰ ਜਾ ਕੇ, ਕੈਂਪ ਲਾ ਕੇ, ਤੁਹਾਨੂੰ ਯਾਦ ਹੋਣਾ ਚੌਦਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ, ਉੱਨੀ ਚ ਵੀ ਕੈਂਪ ਲਗਾ ਕੇ, ਘਰ ਘਰ ਜਾ ਕੇ, ਇੰਸਟੀਟਿਊਸ਼ਨਾਂ 'ਚ ਜਾ ਕੇ ਉਹ ਮੈਂਬਰ ਐਨਰੋਲ ਕਰਨਗੇ। ਤੇ ਜਿੱਥੇ ਕਿਤੇ ਸੰਭਵ ਨਾ ਹੋਵੇ, ਪੋਸੀਬਲ ਨਾ ਹੋਵੇ ਇਲੈਕਟ੍ਰੋਨਿਕ ਵੇ ਨਾਲ ਮੈਂਬਰਸ਼ਿਪ ਕਰਨਾ, ਉਹਦੇ ਲਈ ਫਾਰਮ ਜਿੱਦਾਂ ਪੁਰਾਣਾ ਸਿਸਟਮ ਸੀ ਉਹ ਵੀ ਹੈਗਾ। ਤੇ ਉਹ ਜਿੱਥੇ ਕਿਤੇ ਨੈਟ ਨਹੀਂ ਆਉਂਦਾ ਜਾਂ ਕੋਈ ਟੈਕਨੀਕਲ ਪ੍ਰੋਬਲਮ ਆਉਂਦੀ ਆ, ਉਹ ਮੈਨੂਅਲ ਮੈਂਬਰਸ਼ਿਪ ਵੀ ਹੋਏਗੀ। ਸੋ ਭਾਰਤੀ ਜਨਤਾ ਪਾਰਟੀ ਇੱਕ ਆਈਡੀਓਲੋਜੀ ਵਾਲੀ ਪਾਰਟੀ ਹੈ, ਰਾਸ਼ਟਰਵਾਦੀ ਪਾਰਟੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਮੈਂਬਰਸ਼ਿਪ ਜਿਹੜੀ ਆ, ਇਹ ਮਹਿਜ਼ ਇੱਕ ਮੈਂਬਰ ਬਣਨਾ, ਕਲਿੱਕ ਕਰਕੇ, ਮਿਸ ਕਾਲ ਮਾਰ ਕੇ ਇੱਥੇ ਤੱਕ ਨਹੀਂ ਸੀਮਤ। ਜਦੋਂ ਅਸੀਂ ਮੈਂਬਰ ਬਣਦੇ ਹਾਂ ਤੇ ਉਹਦੇ ਨਾਲ ਇੱਕ ਉਹਦੇ ਚਾਹੇ ਫਾਰਮ ਲੈ ਲਓ, ਚਾਹੇ ਉਹ ਹੋਵੇ, ਉਹਦੇ ਇੱਕ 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 ਨਾਲ ਸਾਡਾ ਕਮਿਟਮੈਂਟ ਬਣਦੀ ਆ ਪਾਰਟੀ ਨਾਲ ਕਿ ਅਸੀਂ ਜੋ ਬੀਜੇਪੀ ਦੀ ਆਈਡੀਓਲੋਜੀ ਆ, ਜਿਹਦਾ ਸਾਡੀ ਮੁੱਢਲੀ ਆਈਡੀਓਲੋਜੀ ਆ ਏਕਾਤਮ ਮਾਨਵਵਾਦ, ਪੰਡਿਤ ਦੀਨ ਦਿਆਲ ਉਪਾਧਿਆਏ ਜੀ ਨੇ ਦਿੱਤਾ ਸੀਗਾ, ਉਹ ਤੋਂ ਹੀ ਸਾਰੀਆਂ ਚੀਜ਼ਾਂ, ਸਬਕਾ ਸਾਥ ਸਬਕਾ ਵਿਕਾਸ, ਜਾਂ ਪੰਕਤ ਲਾਈਨ ਤੇ ਪਿੱਛੇ ਖੜੇ ਬੰਦੇ ਨੂੰ ਦੇਖ ਕੇ ਪਾਲਿਸੀਆਂ ਬਣਾਉਣੀਆਂ, ਜਾਂ ਕਿਸਾਨੀ ਲਈ ਕੀ ਕਰਨਾ, ਜਾਂ ਮਜ਼ਦੂਰੀ ਲਈ ਕੀ ਕਰਨਾ, ਜਾਂ ਇੰਡਸਟਰੀ ਵਾਸਤੇ ਕੀ ਕਰਨਾ, ਉਹ ਇਕਾਤਮ ਮਾਨਵਵਾਦ ਦੀ ਜਿਹੜੀ ਥਿਊਰੀ ਆ ਉਹਨੂੰ ਲੈ ਕੇ ਔਰ ਆਪਣੀ ਸੰਸਕ੍ਰਿਤੀ ਤੇ ਆਪਣੀ ਜਿਹੜੀ ਵਿਰਸਾ ਉਹਦੀ ਉਹਨੂੰ ਨੀਂਹ ਮੰਨ ਕੇ ਇੱਕ ਮਾਡਰਨ ਭਾਰਤ ਦੀ ਜੋ ਅਸੀਂ ਕਲਪਨਾ ਕਰਦੇ ਹਾਂ, ਜਾਂ ਜਦੋਂ ਸਾਡੀਆਂ ਸਰਕਾਰਾਂ ਬਣਦੀਆਂ, ਅਸੀਂ ਉਹ ਸਾਰੇ ਉਹ ਚੀਜ਼ਾਂ ਨੂੰ ਲੈ ਕੇ ਫੈਸਲੇ ਕਰਦੇ ਹਾਂ। ਚਾਹੇ ਆ ਹੁਣ ਸਭ ਨੂੰ ਅਨਾਜ ਵੰਡਦੇ ਹਾਂ ਜਾਂ ਕਰੋਨਾ ਦੇ ਵਿੱਚ ਸਭ ਨੂੰ ਮਦਦ ਕੀਤੀ, ਗਰੀਬ ਤੋਂ ਗਰੀਬ ਬੰਦੇ ਤੱਕ।
ਬਟਾਲਾ 'ਚ ਹੁਣ ਤੱਕ ਮੈਂਬਰਸ਼ਿਪ ਕਿੰਨੀ ਹੈ ਸਰ?
ਜੀ, ਬਟਾਲਾ ਦੇ ਵਿੱਚ ਨੌਂ ਹਜ਼ਾਰ ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, ਨੌਂ ਹਜ਼ਾਰ ਪਲੱਸ ਮੈਂਬਰਸ਼ਿਪ।
ਬਟਾਲਾ 'ਚ ਕਿੰਨੀ ਮੈਂਬਰਸ਼ਿਪ?
ਦੋ ਹਜ਼ਾਰ ਉੱਨੀ ਦੀ ਸਰ।
ਹਾਂਜੀ, ਦੋ ਹਜ਼ਾਰ ਉੱਨੀ।
ਪਿੰਡਾਂ ਦੇ ਵਿੱਚ ਕਿਵੇਂ ਜਾਓ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਹਾਂ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤੋਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, ਕੰਗਨਾ ਰਣੌਤ ਜਿਹੜੀ ਹੈ, ਜਿਹੜਾ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ, ਅਸੀਂ ਕੋਈ ਸੈਰੀ।